ਮਲੋਟ ਵਿਖੇ ਇੱਕ ਉੱਨੀ ਸਾਲ ਦੀ ਕੁੜੀ ਨੇ ਚੱਲਦੇ ਝੂਲੇ ਤੇ ਖੜ੍ਹ ਕੇ ਵੀਡੀਓ ਬਣਾਉਣ ਦੇ ਚੱਕਰ ਵਿੱਚ ਆਪਣੀ ਜਾਨ ਦਾਅ ਤੇ ਲਾ ਦਿੱਤੀ। ਇਹ ਵੱਡਾ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਮੇਲੇ ਵਿੱਚ ਚੰਡੋਲ ਦੇ ਝੂਟੇ ਲੈ ਰਹੀ ਉੱਨੀ ਸਾਲ ਦੀ ਕੁੜੀ ਦੇ ਵਾਲ ਝੂਲੇ ਦੇ ਘੁੰਮਣ ਵਾਲੀ ਰਾਡ ਵਿੱਚ ਫਸ ਗਏ। ਦੱਸਿਆ ਜਾ ਰਿਹਾ ਹੈ ਕਿ ਇਹ ਘਟਨਾ ਦਾ ਕਾਰਨ ਜਿੱਥੇ ਪ੍ਰਬੰਧਾਂ ਦੀਆਂ ਖਾਮੀਆਂ ਹਨ, ਉੱਥੇ ਸਮੇਂ-ਸਮੇਂ ਹਾਦਸੇ ਦਾ ਸ਼ਿਕਾਰ ਹੋਣ ਵਾਲੇ ਨੌਜਵਾਨ ਵੀ ਬਰਾਬਰ ਦੇ ਜ਼ਿੰਮੇਵਾਰ ਹਨ, ਜਿਨ੍ਹਾਂ ਵਿੱਚ ਅਨੇਕਾਂ ਘਟਨਾਵਾਂ ਵਾਪਰਨ ਤੋਂ ਬਾਅਦ ਵੀ ਵਿੱਚ ਸ਼ੋਸ਼ਲ ਮੀਡੀਏ ਦੀ ਚਮਕ ਦਮਕ ਮੱਠੀ ਨਹੀਂ ਪੈ ਰਹੀ। ਜੇ ਤਾਜ਼ਾ ਘਟਨਾ ਵੀ ਸੱਚਮੁੱਚ ਵੀਡੀਓ ਰੀਲ ਬਣਾਉਣ ਦੇ ਚੱਕਰ ਵੀ ਵਾਪਰੀ ਹੈ ਤਾਂ ਸਪਸ਼ਟ ਹੈ ਕਿ ਅਨੇਕਾਂ ਦੁਰਘਟਨਾਵਾਂ ਦੇ ਬਾਅਦ ਵੀ ਮੁੰਡੇ ਕੁੜੀਆਂ ਵਿੱਚ ਸੋਸ਼ਲ ਮੀਡੀਆ ਦੀ ਲਤ ਅਜੇ ਵੀ ਭਾਰੂ ਹੈ, ਜਿਸ ਕਰਕੇ ਮੁੰਡੇ ਕੁੜੀਆਂ ਰੀਲਾਂ ਬਣਾਉਣ ਲਈ ਅਕਸਰ ਖਤਰੇ ਮੁੱਲ ਲੈਂਦੇ ਹਨ। ਇਸ ਕਾਰਨ ਹੀ ਇਸ ਲੜਕੀ ਦੀ ਜਾਨ ਖਤਰੇ ਵਿੱਚ ਪੈ ਗਈ। ਝੂਟੇ ਲੈਣ ਮੌਕੇ ਸਾਹਮਣੇ ਆਈਆਂ ਵੀਡੀਓ ਵਿੱਚ ਸਾਫ਼ ਹੈ ਕਿ ਇਹ ਲੜਕੀ ਸਮੇਤ ਕਈ ਹੋਰ ਨੌਜਵਾਨ ਵੀ ਚੱਲਦੇ ਝੂਲੇ ਤੇ ਖੜ੍ਹ ਕੇ ਮਸਤੀ ਕਰ ਰਹੇ ਸਨ। ਕੁਝ ਮਿੰਟ ਪਹਿਲਾਂ ਤੱਕ ਵੱਜ ਰਹੀਆਂ ਤਾੜੀਆਂ ਤੇ ਕਿਲਕਾਰੀਆਂ ਅਚਾਨਕ ਸਕਿੰਟਾਂ ਵਿੱਚ ਹੀ ਕੁਰਲਾ ਹਟਾਉਣ ਵਿੱਚ ਬਦਲ ਗਈਆਂ। ਜਿੱਥੇ ਖੁਦ ਇਸ ਦੀ ਲੜਕੀ ਦੀ ਜਾਨ ਕੁੜਿੱਕੀ ਫਸ ਗਈ, ਉੱਥੇ ਨਾਲ ਇਸ ਦੇ ਨਾਲ ਬੈਠੀ ਲੜਕੀ ਸਮੇਤ ਝੂਲਾ ਝੂਲਣ ਅਤੇ ਮੇਲਾ ਵੇਖਣ ਵਾਲਿਆਂ ਦੀਆਂ ਚੀਕਾਂ ਨਿਕਲ ਗਈਆਂ, ਜਿਸ ਕਰਕੇ ਮੌਕੇ ਤੇ ਭੀੜ ਵਿੱਚ ਰੌਲਾ ਪੈ ਗਿਆ। ਉਧਰ ਇਸ ਮੌਕੇ ਤੇ ਸੰਗਤ ਵਿੱਚ ਆਏ ਨਿਹੰਗ ਸਿੰਘਾਂ ਨੇ ਜਿੱਥੇ ਸ੍ਰੀ ਸਾਹਿਬ ਨਾਲ ਲੜਕੀ ਦੇ ਫਸੇ ਕੇਸ ਕੱਢਣ ਦੀ ਕੋਸ਼ਿਸ਼ ਕੀਤੀ, ਉੱਥੇ ਲਹੂ ਲੁਹਾਨ ਕੁੜੀ ਦੇ ਸਿਰ ਤੇ ਮੂੰਹ ਢੱਕਣ ਲਈ ਆਪਣੇ ਗਲ ਵਿੱਚੋਂ ਉਤਾਰ ਕੇ ਸਿਰੋਪਾ ਜ਼ਖਮੀ ਲੜਕੀ ਤੇ ਪਾਇਆ, ਜਿਸ ਤੋਂ ਬਾਅਦ ਲੜਕੀ ਨੂੰ ਗੰਭੀਰ ਹਾਲਤ ਵਿੱਚ ਮਲੋਟ ਸਰਕਾਰੀ ਹਸਪਤਾਲ ਲਿਜਾਇਆ ਗਿਆ। ਇਸ ਘਟਨਾ ਮੌਕੇ ਕੁਝ ਮੌਕੇ ਤੇ ਹਾਜ਼ਰ ਲੋਕਾਂ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਹਾਦਸਾਗ੍ਰਸਤ ਲੜਕੀ ਸਮੇਤ ਨੌਜਵਾਨਾਂ ਵੱਲੋਂ ਲਾਪਰਵਾਹੀ ਵਰਤੀ ਜਾ ਰਹੀ ਸੀ, ਜਿਸ ਦਾ ਮੁੱਲ ਇੱਕ ਨੌਜਵਾਨ ਲੜਕੀ ਦੀ ਜ਼ਿੰਦਗੀ ਦਾਅ ਤੇ ਲਾ ਕੇ ਤਾਰਨਾ ਪਿਆ। ਪਰ ਇਸ ਮਾਮਲੇ ਤੇ ਮੇਲਾ ਪ੍ਰਬੰਧਕ ਅਤੇ ਝੂਲੇ ਵਾਲਿਆਂ ਦਾ ਵੀ ਖੜੇ ਰੋਕਣ ਦੀ ਬਜਾਏ ਤਮਾਸ਼ਾ ਵੇਖਣਾ ਉਹਨਾਂ ਨੂੰ ਘਟਨਾ ਲਈ ਬਰਾਬਰ ਦਾ ਜ਼ਿੰਮੇਵਾਰ ਬਣਾਉਂਦਾ ਹੈ। ਇਸ ਸਬੰਧੀ ਲੜਕੀ ਦੇ ਪਰਿਵਾਰ ਵਾਲੇ ਸਦਮੇ ਵਿੱਚ ਹਨ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਮਝ ਨਹੀਂ ਆ ਰਹੀ ਹੁਣ ਕੀ ਕਰਨ। ਮਲੋਟ ਸਰਕਾਰੀ ਹਸਪਤਾਲ ਦੇ ਸਰਜਨ ਡਾਕਟਰ ਵਿਕਾਸ ਬਾਂਸਲ ਦਾ ਵੀ ਕਹਿਣਾ ਹੈ ਕਿ ਲੜਕੀ ਦੀ ਹਾਲਤ ਗੰਭੀਰ ਹੋਣ ਕਰਕੇ ਉਸ ਨੂੰ ਰੈਫਰ ਕਰ ਦਿੱਤਾ ਹੈ। ਅਗਰ ਇਹ ਝੂਲੇ ਲੋੜੀਂਦੀਆਂ ਸ਼ਰਤਾਂ ਪੂਰੀਆਂ ਕਰਨ ਤੋਂ ਬਿਨਾਂ ਚੱਲ ਰਹੇ ਸਨ ਤਾਂ ਇਸ ਸਾਰੇ ਮਾਮਲੇ ਤੇ ਸਥਾਨਕ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਸਵਾਲ ਲੱਗਣੇ ਸੁਭਾਵਿਕ ਹਨ।
ਕੋਈ ਮਤਲਬ ਝੂਲੇ 'ਚ ਕੋਈ ਦਿੱਕਤ ਇਹੋ ਜਿਹੀ ਆ ਗਈ ਜਿਹਦੇ ਕਰਕੇ ਮਤਲਬ ਗੁੜੀਆ ਦਾ ਨਾ ਸਾਰੇ ਵਾਲ ਅਤੇ ਅੱਖਾਂ, ਫੇਸ ਵਗੈਰਾ ਸਾਰਾ ਖਰਾਬ ਹੋ ਗਿਆ। ਹੁਣ ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਕੀ ਹੋਵੇਗਾ ਅੱਗੇ, ਬਸ ਇੰਨਾ ਹੀ ਕਹਿ ਸਕਦੇ।
ਤੇ ਬਾਈ ਇਹ ਨਾ ਕੁੜੀ ਵਾਰੀ ਵਾਰੀ ਖੜੀ ਹੁੰਦੀ ਸੀ, ਮੈਂ ਇੱਥੇ ਹੀ ਸੀਗਾ। ਇਹ ਮੰਨ ਕੇ ਚਲੋ ਇਹ ਕਹਿੰਦੇ ਸੀ ਭਾਈ ਬਹਿ ਜਾ, ਭਾਈ ਬਹਿ ਜਾ, ਭਾਈ ਬਹਿ ਜਾ, ਪਰ ਉਹਨੇ ਨਹੀਂ ਮੰਨੀ। ਉਹ ਖੜੀ ਹੁੰਦੀ ਤੇ ਵਾਲ ਖੁੱਲੇ ਸੀ ਤੇ ਵਾਲ ਵਿੱਚ ਆ ਗਏ। ਦੋ ਜਾਣੇ, ਦੋਨੇ ਕੁੜੀਆਂ ਸੀ। ਬਸ ਇੱਕ ਵਾਰੀ ਰੋ- ਝਾਲ ਜਿਹਾ ਰੌਲਾ ਜਿਹਾ ਪੈ ਗਿਆ, ਮੁੜ ਕੇ ਫਿਰ ਮੈਂ ਉਸ ਤੋਂ ਬਾਅਦ ਮੁੜ ਕੇ ਹੋਰ ਵੀ ਭਰੇ ਸੀ ਝੂਟੇ ਸਾਰੇ। ਉਸ ਤੋਂ ਬਾਅਦ ਤਾਂ ਮੁੜ ਕੇ ਬਸ ਉਹ ਰੌਲਾ। ਹਾਂਜੀ, ਕੁੜੀ ਦਾ ਕੋਈ
इसके क्या है, झूला अ, पे झूले ले रही थी, तो ये जो घूमने वाला झूला होता है ना, जो ऊपर नीचे जाता है सारा पूरा घूम के रोटेटरी, उस पे इसके बाल लटकते हुए झूले के अंदर आ गए। उसके कारण सारा फेस वगैरह खींच के झूले के अंदर चला गया। उसके कारण जो झूले के अ, जो ब्लेड वगैरह हैं, उनसे इसके मुंह का, फेस का और सिर के सारी स्किन उतर कर अलग हो गई है, सारे बाल और पूरी स्किन। तो अभी इसके फेस पे करीब करीब पचास परसेंट स्पेस पे स्किन है वो अलग हो चुकी है और सिर की जो स्किन है वो भी सारी की सारी उतर के अलग हो चुकी है। तो हमने इसको अभी प्राइमरी ट्रीटमेंट देकर प्लास्टिक सर्जन के पास भेजा है, ताकि इसका बेसिकली जो स्किन अलग हुई है उसकी ग्राफ्टिंग टाइमली हो जाए तो इसका रिजल्ट बहुत अच्छा मिलता है। और यदि इसमें लेट हो जाते हैं तो इन्फेक्शन के कारण बेस है जो ख़राब हो जाता है और ग्राफ्टिंग का रिजल्ट अच्छा नहीं मिलता। कहाँ पे? इनको बड़े सेंटर प्लास्टिक सर्जन के पास रेफ़र किया है। जो भी बड़े सेंटर है, जैसे एम्स है, फरीदकोट है, उनमें जो जहाँ भी ये जाना चाहें वहाँ पर जाकर अपने प्लास्टिक सर्जन से कॉन्टैक्ट डायरेक्ट कर लें।